ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਤੇਈ ਮਾਰਚ ਹੋ ਚੁੱਕੀ ਲਗਭਗ ਤੇ ਕਣਕ ਨੂੰ ਆਪਾਂ ਚੌਥਾ ਪਾਣੀ ਸਟਾਰਟ ਕਰਤਾ। ਤੇ ਗਰਮੀ ਖੈਰ ਕੋਈ ਜ਼ਿਆਦਾ ਗਰਮੀ ਪੈ ਰਹੀ, ਮੌਸਮ ਸਹੀ ਆ ਕਣਕਾਂ ਦੇ ਖਾਤਰ। ਤੇ ਵਿੱਚ ਬਹੁਤ ਸਾਰੇ ਹੁਣ ਭਰਾ ਚਿੱਤੀ ਚ ਵੀ ਚੌਥਾ ਪਾਣੀ ਲਾਈਏ ਕਿ ਨਾ ਲਾਈਏ, ਕੀ ਕਰੀਏ ਕਿਵੇਂ ਨਾ ਕਰੀਏ। ਬਾਈ ਪਹਿਲੀ ਗੱਲ ਤਾਂ ਵੀਡੀਓ ਸਾਰੀ ਸੁਣ ਲਿਓ, ਇਹਦੇ ਵਿੱਚ ਮੇਰੇ ਆਪ ਦੇ ਤਜਰਬੇ ਆ, ਆਪਦੇ ਤਜਰਬੇ ਨਾਲ ਮੈਂ ਗੱਲ ਕਰਦਾ। ਤੁਸੀਂ ਲਾਉਣਾ ਨਾ ਲਾਉਣਾ ਤੁਹਾਡੀ ਮਰਜ਼ੀ ਆ। ਵੀਡੀਓ ਦੇਖ ਲਿਓ, ਜੇ ਗੱਲ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਕੋਈ ਇੱਕ ਗੱਲ 'ਚ ਵੀ ਦਮ ਲੱਗੇ ਤਾਂ ਜਰੂਰ ਚੈਨਲ ਸ਼ੇਅਰ ਵੀ ਕਰ ਦਿਓ ਬਈ। ਤੇ ਬਈ ਚੌਥਾ ਪਾਣੀ ਹੀ ਛੱਡਤਾ ਤੇ ਲਾਸਟ ਪਾਣੀ ਆ ਕਣਕ ਨੂੰ। ਲਾਸਟ ਪਾਣੀ ਅਸੀਂ ਲਾ ਰਹੇ ਸੀ ਤੇ ਪਹਿਲਾਂ ਅਸੀਂ ਵੀ ਤੁਹਾਡੇ ਵਾਂਗੂ ਦੋ ਚ ਤੀਹ 'ਚ ਸੀ, ਮਤਲਬ ਕਿ ਐਂ ਸੀਗਾ ਵੀ ਇੱਕ ਜੀ ਤਾਂ ਕਰਦਾ ਸੀ ਪਾਣੀ ਲਾ ਦਈਏ, ਇੱਕ ਜੀ ਕਰਦਾ ਸੀ ਪਾਣੀ ਨਾ ਲਾਈਏ। ਫਿਰ ਮੈਂ ਇੱਕ ਦਿਨ ਕਣਕ ਦਾ ਗੇੜਾ ਦੇ ਕੇ ਦੇਖਿਆ ਤੇ ਆਪਦਾ ਮਨ ਬਣਾਇਆ ਵੀ ਆਪਾਂ ਪਾਣੀ ਲਾਈਏ ਕਣਕ ਨੂੰ। ਤੇ ਪਾਣੀ ਲਾਉਣ ਦਾ ਮਨ ਕਿਉਂ ਬਣਾਇਆ ਵੀ ਵੀ ਬਈ ਐਤਕੀ ਵੀ ਕਣਕਾਂ ਜਿਹੜੀਆਂ ਹਰੀਆਂ ਹੋਈਆਂ ਹਰੇਕ ਦੀਆਂ ਕਰਸੀਆਂ ਹਰੀਆਂ ਹੋਈਆਂ, ਵੀ ਕੋਈ ਪਹਿਲੇ ਪਾਣੀ 'ਤੇ ਕਣਕ ਹਰੀ ਹੋਈ ਆ ਕਿਸੇ ਦੀ, ਕਿਸੇ ਨੇ ਪਹਿਲੇ ਪਾਣੀ 'ਤੇ ਦਾਣੇ ਸਿੱਟੇ ਆ ਉਹ ਦੂਜੇ ਪਾਣੀ 'ਤੇ ਜਾ ਕੇ ਹਰੀ ਹੋਈ ਆ ਕਿਸੇ ਦੀ, ਵੀ ਪਹਿਲੇ ਪਾਣੀ 'ਤੇ ਅੰਦਰ ਆਏਗਾ ਡੰਗੂਰ, ਕਿਵੇਂ ਕਿੰਨਾ ਕਿਵੇਂ ਕਰਕੇ ਕਣਕਾਂ ਆਪਾਂ ਹਰੀਆਂ ਕਰੀਆਂ ਨੇ। ਤੇ ਜਿਹੜੀਆਂ ਕਣਕਾਂ ਲੇਟ ਹਰੀਆਂ ਹੋਈਆਂ ਬਈ ਉਹਨਾਂ ਨੂੰ ਲੇਟ ਪਾਣੀ ਦੀ ਜ਼ਰੂਰਤ ਹੈਗੀ ਆ। ਚਲੋ ਜਿਹੜੀਆਂ ਕਣਕਾਂ ਗੇਤੀਆਂ ਜਿਹਨਾਂ ਦੀ ਇੱਕ ਸਾਰ ਹਰੀ ਹੋਈ ਆ ਜਾਂ ਕੁਛ ਵੀ ਲਾ ਲਓ, ਗਿੱਲ ਸਹੀ ਸੀ ਵਾਹਣ 'ਚ, ਉਹਨੂੰ ਕੋਈ ਲੋੜ ਨਹੀਂ ਬਾਈ ਚਾਹੇ ਨਾ ਲਾਵੇ ਹਨਾ। ਜਿਨ੍ਹਾਂ ਦੀਆਂ ਕਣਕਾਂ ਹਾਲ ਖਰਾਬ ਹੋ ਗਈਆਂ ਸੀ ਬਾਈ ਉਹਨਾਂ ਖਾਤਰ, ਜਿਨ੍ਹਾਂ ਦੇ ਰੌਣੀ ਕਰਕੇ ਕਣਕਾਂ ਬੀਜੀਆਂ ਸੀ, ਆਪਾਂ ਵੀ ਆਹ ਰੌਣੀ ਕਰਕੇ ਪਲਾਟ ਬੀਜਿਆ ਸੀ ਤੁਹਾਡੇ ਸਾਹਮਣੇ ਆ, ਤੇ ਇਹਨਾਂ ਨੂੰ ਬਾਈ ਪਾਣੀ ਦੀ ਜ਼ਰੂਰਤ ਆ। ਆਹ ਦੇਖ ਲਓ ਖੁੱਲ੍ਹਾ ਭਰਿਆ ਸੀ ਵਾਹਣ, ਦੇਖੋ ਚਿੱਟਾ ਹੋਇਆ ਪਿਆ ਜਮਾ। ਚਿੱਟਾ ਹੋਣ ਦੇ ਕਰਕੇ ਬਈ ਅਸੀਂ ਪਾਣੀ ਛੱਡਿਆ ਗਾ, ਦੋ ਦਿਨਾਂ ਚ ਲਾ ਦਿਆਂਗੇ, ਕੋਈ ਵੱਡੀ ਗੱਲ ਨਹੀਂ, ਲਾਈਟ ਫਰੀ ਆ। ਜੇ ਤੁਹਾਡੇ ਵੀ ਕਣਕਾਂ ਐ ਹਾਲ ਖਰਾਬ ਹੋਈ ਹੋਈ ਹੈਗੀ ਤਾਂ ਜ਼ਰੂਰ ਤੁਸੀਂ ਆਪਣੀ ਕਣਕ ਨੂੰ ਇੱਕ ਵਾਰੀ ਪਾਣੀ ਲਾ ਲਓ, ਕੁਛ ਨਹੀਂ ਹੁੰਦਾ, ਇੱਕ ਪਾਣੀ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਡਿੱਗੇ ਨਾ। ਮੌਸਮ ਆਉਣ ਵਾਲੇ ਦਿਨਾਂ 'ਚ ਖੁਸ਼ਕ ਚੱਲੂਗਾ, ਪੰਜ ਸੱਤ ਦਿਨ ਦਸ ਦਿਨ, ਕੋਈ ਹਨੇਰੀ ਕੁਛ ਨਹੀਂ ਗਾ। ਗਰਮੀ ਅੱਜ ਵੀ ਪੂਰੀ ਤੇਜ਼ ਆ, ਤੇਈ ਮਾਰਚ ਦਾ ਦਿਨ ਅੱਜ। ਤੇ ਜਿਹੜਾ ਵੀ ਭਰਾ ਮੇਰੀ ਵੀਡੀਓ ਦੇਖੂਗਾ, ਬਾਕੀ ਆਪਦਾ ਵਾਹਣ ਦੀ ਕੰਡੀਸ਼ਨ ਦੇਖੋ। ਮੈਂ ਤਾਂ ਐਂ ਕਹਿਣਾ ਗਾ ਵੀ ਜੇ ਤੁਹਾਡੇ ਵਾਹਣ ਡਾਕਰ ਆ, ਮੇਰੀ ਵੀਡੀਓ ਦੇਖ ਕੇ ਕਿਤੇ ਮੋਟਰਾਂ ਨਾਲ ਛੱਡ ਕੇ ਟੋਭਾ ਬਣਾ ਦਿਓ। ਜੇ ਤੁਹਾਡੇ ਵਾਹਣ ਡਾਕਰ ਆ ਫਿਰ ਤਾਂ ਉੱਥੇ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਕਿ ਉਹ ਡਾਕਰ ਵਾਹਣਾ ਜੇ ਤਾਂ ਛੇਤੀ ਛੇਤੀ ਗਿੱਲ ਜਾਂਦੀ ਨਹੀਂ। ਹੁਣ ਸਾਡੇ ਵਾਹਣ ਨਾ ਹੀ ਡਾਕਰ ਆ ਨਾ ਹੀ ਰੇਤ ਦੇ, ਅੱਧ ਵਿਚਾਲੇ ਮੀਡੀਅਮ ਵਾਹਣ ਆ ਜਿਹੜੇ ਆਪਾਂ ਕਹਿੰਦੇ ਦਰਮਿਆਨੇ। ਤੇ ਇੱਥੇ ਬਈ ਸਾਨੂੰ ਮੇਰੇ ਹਿਸਾਬ 'ਚ ਲੋੜ ਪਈ ਤੇ ਅਸੀਂ ਆਪਦਾ ਤਜਰਬੇ ਦੇ ਤੌਰ 'ਤੇ ਵੀ ਅਸੀਂ ਲਾਇਆ ਹਿਸਾਬ ਵੀ ਜਿਹੜੇ ਬੀ ਹਰਾ ਲੇਟ ਹੋਇਆ ਜਾਂ ਆਪਾਂ ਸਿੱਟਾ ਦਿੱਤਾ ਜਾਂ ਕੁਛ ਵੀ ਕਰਿਆ, ਤੇ ਬਹੁਤ ਸਾਰੀਆਂ ਆਪਾਂ ਵੀਡੀਓ ਵੀ ਪਾਈਆਂ ਆਪਣੇ ਚੈਨਲ 'ਤੇ, ਕੋਈ ਲੇਟ ਹਰੀ ਹੋਈ ਆ, ਕੋਈ ਕਿਵੇਂ ਹੋਈ ਆ, ਕੋਈ ਕੁਛ ਹੋਇਆ ਹੈਗਾ ਕਣਕ ਨਾਲ ਆਪਣੀ ਨਾਲ, ਉਹ ਸਾਰਾ ਕੁਛ ਏ ਟੂ ਜ਼ੈਡ ਆਪਾਂ ਦੱਸਿਆ ਹੋਇਆ ਗਾ। ਤੇ ਉਹ ਚੀਜ਼ ਨੂੰ ਆਪਾਂ ਮੁੱਦੇ ਨਜ਼ਰ ਰੱਖ ਕੇ ਕਣਕ ਨੂੰ ਚੌਥਾ ਪਾਣੀ ਸਟਾਰਟ ਕਰਿਆ ਵੀ ਜਿਹੜਾ ਲੇਟ ਕਣਕ ਹਰੀ ਹੋਈ ਆ ਤੇ ਉਹਨੂੰ ਪਾਣੀ ਦੀ ਜ਼ਰੂਰਤ ਹੈਗੀ ਆ। ਤੇ ਜੇ ਮੇਰੀ ਗੱਲ 'ਚ ਦਮ ਲੱਗਦਾ ਤੁਹਾਨੂੰ ਵੀ ਇਹ ਗੱਲ ਹੈਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੈਸੇ ਪਾਣੀ ਵੀ ਹਜੇ ਘੱਟੋ ਘੱਟ ਪੱਚੀ ਦਿਨ ਕਣਕਾਂ ਨਹੀਂ ਆਉਂਦੀਆਂ, ਤੇ ਪੱਚੀ ਦਿਨਾਂ ਦੇ ਵਿੱਚ ਵੀ ਐਂ ਤਾਂ ਹੈ ਨਹੀਂਗਾ ਵੀ ਤੁਹਾਡੇ ਨਾੜ ਦੇ ਸਿਰ 'ਤੇ ਖੜੇ ਰਹੋ, ਤੇ ਧਰਤੀ ਜਮਾਂ ਸੁੱਕੀ ਪਈ ਆ ਤੇ ਇੱਕ ਪਤਲਾ ਪਤਲਾ ਪਾਣੀ ਫਿਰ ਜੇ ਉਹਦੇ ਵਰਗੀ ਰੀਸ ਹੈ ਨਹੀਂ। ਪਾਣੀ ਚਾਹੇ ਪਤਲਾ ਹੀ ਲੱਗ ਜੇ ਪਰ ਲੱਗ ਜੇ, ਵੀ ਇੱਕ ਭੁੱਖੇ ਨੂੰ ਪਾਣੀ ਮਿਲ ਗਿਆ ਤਾਂ ਉਹ ਦੁੱਗਣਾ ਸਵਾਦ ਲੱਗਦਾ ਹੁੰਦਾ ਉਹਨੂੰ। ਤੇ ਜਿਹੜੀ ਵੀ ਲੇਟ ਕਣਕ ਬੀਜੀ ਆ, ਹੁਣ ਆਪਣੀਆਂ ਲੇਟ ਆ ਬਾਈ ਨਵੰਬਰ ਦੀ ਬਜਾਂ ਦਾ, ਹੁਣ ਇਹਨੂੰ ਅਸੀਂ ਆਪਾਂ ਪਾਣੀ ਕਿਵੇਂ ਬੰਦ ਕਰ ਸਕਦੇ ਬਾਈ? ਇਹ ਲੇਟ ਹੀ ਗਰੋਥ ਕਰੀ ਆ ਇਹਨੇ, ਲੇਟ ਹੀ ਨਿਸਰੀ ਆ, ਇਹਦਾ ਲੇਟ ਹੀ ਪਾਣੀ ਬੰਦ ਹੋਊਗਾ, ਚੱਕਰ ਐਂ ਹੈਗਾ। ਤੇ ਬਾਕੀ ਜਿਵੇਂ ਤੁਹਾਨੂੰ ਆਪਦੇ ਸਮਝ ਮਤੇ ਨਾਲ ਵੀ ਚੰਗਾ ਲੱਗਦਾ ਤੁਸੀਂ ਕਰ ਸਕਦੇ ਹੋ। ਮੇਰੀ ਵੀਡੀਓ ਦੇਖ ਕੇ ਕੋਈ ਵੀ ਤਜਰਬਾ ਤੁਸੀਂ ਨਾ ਹੰਢਾਇਓ, ਠੀਕ ਆ। ਉਹ ਜੇ ਮੈਂ ਤੁਹਾਨੂੰ ਕਰਦਾ ਪਹਿਲਾਂ ਵੀ ਕਈ ਵੀਡੀਓ 'ਚ ਦੱਸਿਆ ਵੀ ਮੈਂ ਇੱਕ ਅੱਧੇ ਕਿੱਲੇ ਦੀ ਜਾਂ ਇੱਕ ਅੱਧੇ ਕਨਾਲ ਦਾ ਤਜਰਬਾ ਤੁਸੀਂ ਇਹਦਾ ਕਰ ਲਿਓ, ਕਰਕੇ ਦੇਖ ਲਿਓ, ਅਗਲੇ ਸਾਲ ਤੁਸੀਂ ਵਧਾ ਲਿਓ। ਵੀ ਕੱਲ੍ਹ ਨੂੰ ਤੁਸੀਂ ਮੇਰੇ ਖਿਲਾਫ ਵੀਡੀਓ ਪਾਈ ਜਾਓ ਵੀ ਫਲਾਨੇ ਬੰਦੇ ਨੇ ਜੀ ਐਂ ਕਰਕੇ ਕਾਲੇ ਵਾਲੇ ਨੇ ਵੀਡੀਓ ਪਾ ਕੇ ਕਿਹਾ ਸੀ ਤੇ ਆਪਾਂ ਕਰਿਆ ਤੇ ਸਾਡੀ ਫਸਲ ਖਰਾਬ ਕਰਾਤੀ। ਬਈ ਇਹੋ ਜਿਹੇ ਆਪਾਂ ਹੈ ਨਹੀਂ ਗੇ, ਆਪਾਂ ਆਪਦੇ ਤਜਰਬੇ ਦੱਸਦੇ ਹਾਂ। ਪਹਿਲਾਂ ਵੀ ਮੈਂ ਤੁਹਾਨੂੰ ਕਈ ਵੀਡੀਓ 'ਚ ਦੱਸਦਾ ਹੁੰਦਾ ਗਾ, ਅਸੀਂ ਆਪਦੇ ਤਜਰਬੇ ਦੇ ਤੌਰ 'ਤੇ ਹੁਣ ਆਹ ਸਮਝ ਕੇ ਗੱਲ ਸੋਚ ਕੇ ਕਣਕ ਨੂੰ ਪਾਣੀ ਛੱਡਿਆ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ 'ਤੇ ਹੋਰ ਮਿਲਣਗੀਆਂ ਕਣਕ ਦੇ ਝਾੜ ਤੋਂ ਇਲਾਵਾ ਹੋਰ ਮੱਕੀ ਮੁੱਕੀ ਮੂੰਗੀ ਮਾਂਗੀ ਲਾਵਾਂਗੇ ਬਈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਚੈਨਲ ਫੋਲੋ ਕਰਕੇ ਰੱਖ ਲਿਓ ਬਈ। ਧੰਨਵਾਦ ਸਾਰੇ ਭਰਾਵਾਂ ਦਾ ਜੀ।